ਪੰਜਾਬ ਦੇ ਪਾਣੀ ਬਾਰੇ Rajasthan ਨੇ ਕਿਹਾ ਕਿ ਜਿਹੜਾ ਫਿਰੋਜ਼ਪੁਰ ਹੈਡਵਰਕਸ ਹੈ ਹਰੀਕੇ ਹੈਡਵਰਕਸ ਹੈ ਰੋਕ ਪੜ ਹੈਗਾ ਉਹਦਾ ਕੰਟਰੋਲ ਸਾਨੂੰ ਦੇ ਦੇ ਕਿਉਂਕਿ ਪਾਣੀ ਸਾਨੂੰ ਆਉਂਦਾ ਹਰਿਆਣਾ ਨੇ ਕਿਹਾ ਜੀ S Y L ਜਲਦੀ ਬਣਾ ਦੋ ਹਰਿਆਣਾ ਨੇ ਕਿਹਾ ਜੀ ਸਾਡੇ ਅੰਬਾਲਾ ਦੇ ਕੁਝ ਖੇਤਰ ਦੇ ਹਰਨਪੁਰ ਦੇ ਪੰਜਕੂਲੇ ਦੇ ਕਾਲਜ ਜਿਹੜੇ ਨੇ ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਕਰ ਦੋ ਹਿਮਾਚਲ ਨੇ ਕਿਹਾ ਜੀ ਸ਼ਾਨਨ ਪ੍ਰੋਜੈਕਟ ਜਿਹੜਾ ਜੁਗਿੰਦਰ ਨਗਰ ਚ ਉਹ ਹੁਣ ਹਿਮਾਚਲ ਦੇ ਹਵਾਲੇ ਕਰ ਦਿਓ ਜੀ ਉਹ ਪੰਜਾਬ ਕੋਲੇ ਤੇ ਹਿਮਾਚਲ ਨੇ ਕਿਹਾ ਜੀ ਚੰਡੀਗੜ੍ਹ ਚ ਸਾਡਾ 7.19 ਹਿੱਸਾ ਬਣਦਾ ਉਸਨੂੰ ਦੇ ਦਿਓ ਜੀ ਉਦੋਂ ਮੇਰੀ ਵਾਰੀ ਆਈ ਬੋਲਣ ਦੀ ਮੈਂ ਕਿਹਾ ਜੀ ਗ੍ਰਹਿ ਮੰਤਰੀ ਸਾਹਿਬ ਤੁਸੀਂ ਸੁਣ ਹੀ ਲਿਆ ਹੁਣ ਵੈਸੇ ਜਿੰਨਾਂ ਨੇ ਪਾਛਣਾ ਚ ਜਿਹੜਾ ਹੁੰਦਾ ਹੈ ਪੰਜਾਬ ਸਾਨੂੰ ਆਦੇ ਦੇ 50 ਸਾਨੂੰ ਆਦੇ ਦੇ ਮਤਲ ਚੁੰਡਣ ਲੱਗੇ ਹੋਏ ਤੁਸੀਂ ਪੰਜਾਬ ਨੂੰ ਇੱਕ ਕਹਿੰਦਾ ਸਾਨੂੰ ਹੈਡ ਬਾਕਸ ਦਾ ਕੰਟਰੋਲ ਦੇ ਦਿਓ ਇੱਕ ਕਹਿੰਦਾ ਸਾਨੂੰ ਐਸਵਾਈਐਲ ਦੇ ਦਿਓ ਇੱਕ ਕਹਿੰਦਾ ਸਾਨੂੰ ਚੰਡੀਗੜ੍ਹ ਦੇ ਦਿਓ ਇੱਕ ਕਹਿੰਦਾ ਬਿਜਲੀ ਚ ਹਿੱਸਾ ਦਿਓ ਸਾਡਾ ਸੈਂਟਰ ਕਹਿੰਦਾ ਬੀਵੀਐਮਪੀ ਸਾਨੂੰ ਦੇ ਦਿਓ ਚੰਡੀਗੜ੍ਹ ਕਹਿੰਦਾ ਯੂਨੀਵਰਸਿਟੀ ਸਾਨੂੰ ਦੇ ਦੋ। ਮੇਕਾ ਜੀ ਜਦੋਂ ਅਸੀਂ ਕਹਿੰਨੇ ਕੁਝ ਦੇ ਦੋ 1600 ਕਰੋੜ ਰੁਪਏ ਸਾਨੂੰ ਦੇ ਦੋ ਤੁਸੀਂ ਅਜੇ ਤੱਕ ਕੋ ਦਿੱਤਾ ਨਹੀਂ। ਕੀ ਕੀ ਦੇ ਦੀਏ ਜੀ? ਜਿਹੜਾ ਆਇਆ ਕਰੇ ਸਭ ਤੋਂ ਪਹਿਲਾਂ ਗਾਲੇ ਤੋ ਸ਼ੁਰੂ ਕਰੇ ਪੰਜਾਬ ਆਹ ਹਾਂ ਮਾਰਾ ਬੜਾ ਭਾਈ ਹੈ। ਬੜੇ ਭਾਈ ਕਾ ਪਰ ਮੈਂ ਕਹਾਂ ਵੱਡੇ ਭਾਈ ਤੋਂ ਲੈਂਦੇ ਲੈਂਦੇ ਕਿਤੇ ਵੱਡੇ ਭਾਈ ਨੂੰ ਨਾ ਛਾੜ ਦਿਓ ਨਾ। ਕਿਤੇ ਛੋਟੇ ਭਾਈ ਨੂੰ ਗੁਬਸਣ ਵੱਡਾ ਭਾਈ ਉਜੜ ਜੇ। ਇਹ ਕੋਈ ਇਹ ਕੋਈ ਤਰਕ ਹੈ ਜੀ 1952 ਬਹੁਤ ਜ਼ਿਆਦੀ ਗੱਲਾਂ ਕਰੀ ਜਾਂਦੇ ਆ 1966 ਦੀਆਂ ਗੱਲਾਂ ਚਲੋ ਜੇ 1966 ਦੀ ਅਸੀਂ ਗੱਲ ਕਹਿੰਨੇ ਆ ਕਿ ਭਾਈ ਜਿਹੜਾ ਪੁਨਰਗਠਨ ਐਕਟ ਸੀਗਾ 1966 ਚ ਬਣਿਆ ਸੀ ਉਹਦੇ ਅੰਤਰਗਤ ਇਹ ਸੰਸਥਾ ਸੀ ਜਿਹੜੀ BBMP ਇਹਦੇ ਚ ਰਾਜਸਥਾਨ ਦਾ ਤੇ ਹਿਮਾਚਲ ਇਹ ਸੈਣੀ ਬਣਦਾ ਅਰੇ ਪੇਰੀਅਨ ਸਟੇਟ ਹੀ ਹੈ ਨਹੀਂ ਇਹ ਇਹ ਕਿਉਂ ਮੰਗਦੇ ਕਿ BBMB ਚ ਸਾਡਾ ਇੱਕ ਇੱਕ ਤੱਕਾ ਮੈਂਬਰ ਹੋਵੇ ਜਦਕਿ ਉਹਨਾਂ ਦੇ ਐਕਸ ਆਫਿਸ ਚੋਂ ਮੈਂਬਰ ਦੋ ਹੈਗੇ ਨੇ ਉਸ ਵੇਲੇ ਤਾਂ ਕਹਿੰਦੇ ਨਾ ਜੀ ਉਹਨੂੰ ਸੋਛ ਕਰ ਲੋ ਜਿਸ ਵੇਲੇ ਅਸੀਂ ਇਹ ਕਹਿੰਦੇ ਹਾਂ ਕਿ ਹਰਿਆਣਾ ਤਾਂ ਆਪ ਹੀ ਬਾਹਰ ਹੋਇਆ ਸੀ ਪੰਜਾਬ ਯੂਨੀਵਰਸਿਟੀ ਚ ਬਾਂਸੀ لال ਉਸ ਵੇਲੇ ਮੁੱਖ ਮੰਤਰੀ ਸੀ 50 ਸਾਲ ਪਹਿਲਾਂ ਦੀ ਲਗਭਗ ਗੱਲ ਹੈ ਕਿਤੇ ਕੋਈ ਫੰਕਸ਼ਨ ਹੋਇਆ ਪੰਜਾਬ ਯੂਨੀਵਰਸਿਟੀ ਚ ਉਸ ਵੇਲੇ ਹਰਿਆਣਾ ਨਾਲ ਹੁੰਦਾ ਸੀ ਤੇ ਕਿਤੇ ਕੁਰਸੀ ਸੀਐਮ ਦੀ ਥੱਲੇ ਲਾਤੀ ਅੰਟਰੋਜ ਪੰਜਾਬ ਦੇ ਸੀਐਮ ਤਾਂ ਆ ਲਾ ਦੇ ਇਸੇ ਗੱਲ ਤੋਂ ਗੁੱਸੇ ਹੋ ਕੇ ਉਹ ਕਹਿੰਦਾ ਜੀ ਅਸੀਂ ਤਾਂ ਆਪਣੇ ਸਾਰੇ ਕਾਲਜਾਂ ਦਾ ਹਿੱਸਾ ਕੱਢਦੇ ਆਂ ਵਿੱਚੋਂ ਅਸੀਂ ਤੁਹਾਨੂੰ ਨਾ ਪੈਸਾ ਦੇਈਏ ਕੋਈ ਅਸੀਂ ਤਾਂ ਆਪਣੀ ਯੂਨੀਵਰਸਿਟੀ ਬਣਾਵਾਂਗੇ ਉਹਨਾਂ ਨੇ ਕ੍ਰਿਸ਼ੇਤਰਾ ਦੀ ਯੂਨੀਵਰਸਿਟੀ ਬਣਾ ਲਈ ਹੁਣ ਕ੍ਰਿਸ਼ੇਤਰਾ ਜੁਨੀਵਰਸਿਟੀ ਦੀ ਜਿਹੜੀ ਰੈਂਕਿੰਗ ਹੈ ਉਹ A+ ਹੈ ਨੈਕਲ ਉਹ A+ ਚੋਂ ਕੱਢ ਕੇ ਸਾਡੇ ਪੰਜਾਬ ਦੀ ਯੂਨੀਵਰਸਿਟੀ ਚਾ ਪਾਉਣਾ ਚਾਹੁੰਦੇ ਨੇ ਕਾਲਜ ਅਸਲ 'ਚ ਇਹ ਇਸ ਤੇ 2-3 ਮਿੰਟ ਪਹਿਲਾਂ ਵੀ ਹੋਈਆਂ ਸੀ ਇਹ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀਆਂ ਸ਼ਾਸ਼ਾ ਨੇ ਕਿਉਂਕਿ ਉਹਨੇ ਤੇ ਗ੍ਰੈਜੂਏਟ ਖਤਮ ਹੋ ਗਏ 50 ਸਾਲ ਹੋ ਗਏ ਉਹਨੂੰ ਗ੍ਰੈਜੂਏਟ ਜਿਹੜੇ ਖਤਮ ਹੋ ਗਏ ਤਾਂ ਸੈਨੇਟ ਦੇ ਵਿੱਚ ਵੜਨ ਦੇ ਕੋਸ਼ਾ ਜਦੋਂ ਮੈਂ ਜਵਾਬ ਦਿੱਤਾ ਉਹਨਾਂ ਮੀਟਿੰਗਾਂ 'ਚ ਕਿ ਕੋਰੀ ਨਾ ਹੈ ਸਾਡੇ ਕੋਲੇ ਪਹਿਲਾਂ ਹੀ ਬਹੁਤ ਕਾਲਜ ਨੇ ਇਸ ਯੂਨੀਵਰਸਿਟੀ ਦੇ ਅੰਡਰ ਅਸੀਂ ਉਹਨਾਂ ਨੂੰ ਸੰਭਾਲਣਾ ਸਾਡੀ ਲੈਗਸੀ ਹੈ ਸਾਡਾ ਵਿਰਸਾ ਹੈ ਤਾਂ ਫਿਰ ਇਹ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਸੈਨੇਟ ਤੇ ਭੰਗ ਕੀਤੀ ਜਾਂਦੀ ਹੈ ਸਿਨੇਟ ਇਹ ਕੱਲ ਮੈਂ ਗੱਲ ਕਹੀ ਮੈਂ ਕਿ ਜੀ ਹੁਣ ਤੁਸੀਂ ਇਸ ਤਰੀਕੇ ਨਾਲ ਆਗੇ ਫਿਰ ਜੇ ਜਦੋਂ ਵਿਦਿਆਰਥੀਆਂ ਨੇ ਯੂਨੀਵਰਸਿਟੀ ਵਿੱਚ ਉਹ ਮੋਰਚਾ ਲਾਇਆ ਉਹਨਾਂ ਦੇ ਵਿਰੋਧ ਨੂੰ ਦੇਖਦੇ ਹੋ ਤੁਸੀਂ ਨੋਟੀਫਿਕੇਸ਼ਨ ਵਾਪਸ ਲੈ ਲਿਆ ਪਰ ਉਹਦੇ ਚਾਹੇ ਤੁਸੀਂ ਕਲੈਰਟੀ ਨਹੀਂ ਕੀਤੀ 28 ਵਾਲਾ ਚੱਲੂਗਾ 30 ਵਾਲਾ ਚੱਲੂਗਾ 30 ਵਾਲੀ ਤਰੀਕ ਦੱਸਾਂਗੇ 28 ਵਾਲੇ ਦੱਸਦੇ ਨਹੀਂ ਕਲੀਅਰ ਕਰੋ ਹੋਣੀ ਬੱਚੇ ਸਟੂਡੈਂਟ ਆਪਣੀ ਪੜ੍ਹਾਈ ਵੱਲ ਧਿਆਨ ਦੇਣ ਪੇਪਰਾਂ ਦੇ ਦਿਨ ਨੇੜੇ ਆ ਰਹੇ ਨੇ ਉਹ ਫਿਰ ਰਾਤਾਂ ਨੂੰ ਜਾਗਦੇ ਨੇ ਉਹ ਉੱਥੇ ਨਾਰੇ ਲਾਉਂਦੇ ਫਿਰਦੇ ਆ ਉਹ ਉੱਥੇ ਪੁਰਸਨ ਲੜਦੇ ਫਿਰਦੇ